ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਆਮ ਤੌਰ ਤੇ ਦਿਲਜੀਤ ਦੁਸਾਂਝ ਦੀਆਂ ਸਾਰੀਆਂ ਗੱਲਾਂ ਨਾਲ ਕਈ ਵਾਰ ਸਹਿਮਤ ਨਹੀਂ ਵੀ ਹੁੰਦੇ, ਉਸ ਦੇ ਬਹੁਤ ਸਾਰੀਆਂ ਚੀਜ਼ਾਂ ਨਾਲ ਅਸੀਂ ਉਹਦੀ ਪ੍ਰਸ਼ੰਸਾ ਵੀ ਕਰਦੇ ਹਾਂ, ਪਰ ਜੋ ਹੁਣ ਉਹਨੇ ਕੱਲ੍ਹ ਕੀਤਾ ਹੈ ਉੱਥੇ ਇੰਦੌਰ ਦੇ ਵਿੱਚ, ਇੰਦੌਰ ਦੇ ਵਿੱਚ ਉਸ ਦਾ ਇੱਕ ਸ਼ੋਅ ਹੋਣਾ ਸੀਗਾ ਅਤੇ ਕਿਉਂਕਿ ਇੱਕ ਬਹੁਤ ਵੱਡਾ ਸੈਲੀਬ੍ਰਿਟੀ ਬਣ ਗਿਆ ਦਿਲਜੀਤ ਦੁਸਾਂਝ ਅਤੇ ਉਹਦੀਆਂ ਟਿਕਟਾਂ ਦੀ ਬਲੈਕ ਹੁੰਦੀ ਹੈ, ਬਹੁਤ ਵੱਡੀਆਂ ਭੀੜਾਂ ਜੁੜਦੀਆਂ ਨੇ। ਉੱਥੇ ਇੰਦੌਰ ਦੇ ਵਿੱਚ ਜਿਹੜੇ ਬਜਰੰਗ ਦਲ ਵਾਲੇ ਹੈ, ਉਹਨਾਂ ਨੇ ਪੁਲਿਸ ਨੂੰ ਅਰਜ਼ੀ ਦਿੱਤੀ ਵੀ ਦਿਲਜੀਤ ਦੁਸਾਂਝ ਹੈ ਜਿਹੜਾ, ਇਹ ਕਿਸਾਨ ਅੰਦੋਲਨ ਦੇ ਵਿੱਚ ਸਾਡੇ ਖਿਲਾਫ ਬੋਲਦਾ ਰਿਹਾ, ਇਹ ਖਾਲਿਸਤਾਨੀਆਂ ਨਾਲ ਇਹਦੇ ਲਿੰਕ ਨੇ ਅਤੇ ਇਹਦਾ ਸ਼ੋਅ ਨਾ ਹੋਣ ਦਿੱਤਾ ਜਾਵੇ, ਉਹਦੀ ਆਗਿਆ ਕੈਂਸਲ ਕਰੋ ਤੁਸੀਂ। ਪੁਲਿਸ ਨੇ ਕੈਂਸਲ ਨਹੀਂ ਕੀਤੀ ਅਤੇ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਤੁਸੀਂ ਨਾ ਕੁਛ ਕੀਤਾ ਤਾਂ ਅਸੀਂ ਆਪਣੇ ਢੰਗ ਨਾਲ ਫਿਰ ਦੇਖਾਂਗੇ ਵੀ ਕੀ ਹੁੰਦਾ ਹੈਗਾ। ਇਹਦੇ ਬਾਵਜੂਦ ਉੱਥੇ ਸ਼ੋਅ ਹੋਇਆ। ਸਿਰਫ ਸ਼ੋਅ ਹੋਇਆ ਹੀ ਨਹੀਂ, ਜੋ ਦਿਲਜੀਤ ਦੁਸਾਂਝ ਨੇ ਉੱਥੇ ਰਾਹਤ ਇੰਦੌਰੀ ਦੇ ਸ਼ਹਿਰ ਇੰਦੌਰ ਦੇ ਵਿੱਚ ਰਾਹਤ ਇੰਦੌਰੀ ਨੂੰ ਗਾ ਕੇ ਅਤੇ ਬੋਲ ਕੇ ਕੀਤਾ ਅਤੇ ਉਹਨੇ ਸਿਰਫ ਉੱਥੇ ਬੈਠੀ ਆਡੀਅੰਸ ਦਾ ਨਹੀਂ, ਦੁਨੀਆ 'ਚ ਬੈਠੀ ਸਾਰੀ ਆਡੀਅੰਸ ਦਾ ਦਿਲ ਜਿੱਤ ਲਿਆ। ਉਸ ਨੇ ਜਦੋਂ ਕਿਹਾ ਕਿ "अगर खिलाफ हैं तो होने दो, जान थोड़ी है, ये सब धुआं है, आसमान थोड़ी है, सभी का खून है शामिल यहाँ की मिट्टी में, सभी का खून है शामिल यहाँ की मिट्टी में, किसी के बाप का हिंदुस्तान थोड़ी है।" ਸੱਚਮੁੱਚ ਹੀ ਰਾਹਤ ਇੰਦੌਰੀ ਸਾਹਿਬ ਚਾਹੇ 2022 'ਚ ਸਾਨੂੰ ਛੱਡ ਕੇ ਚਲੇ ਗਏ, ਪਰ ਉਹਨਾਂ ਦੀਆਂ ਇਹ ਗੱਲਾਂ ਸਾਨੂੰ ਲੰਬੇ ਸਮੇਂ ਤੱਕ ਰਾਹ ਦਿਖਾਉਂਦੀਆਂ ਰਹਿਣਗੀਆਂ ਕਿ ਜਿਹੜੇ ਅੱਜ ਦੇ ਸਾਡੇ ਹਾਕਮ ਨੇ ਅਤੇ ਇਹਨਾਂ ਦੀਆਂ ਝਮਲਾਈਆਂ ਆਹ ਜਥੇਬੰਦੀਆਂ ਨੇ, ਜਿਹੜੀਆਂ ਕਿਸੇ ਵੀ ਅੱਤਵਾਦੀ ਜਥੇਬੰਦੀ ਨਾਲੋਂ ਕਿਸੇ ਵੀ ਤਰ੍ਹਾਂ ਨਾਲ ਘੱਟ ਨਹੀਂ, ਸਗੋਂ ਵੱਧ ਹੀ ਹੋਣਗੀਆਂ ਕਿਸੇ ਨਾ ਕਿਸੇ ਰੂਪ 'ਚ। ਉਹ ਜਥੇਬੰਦੀਆਂ ਜਿਹੜੀਆਂ ਨੇ, ਇਹਨਾਂ ਨੇ ਅੱਡ ਅੱਡ ਥਾਵਾਂ 'ਤੇ, ਯੂਨੀਵਰਸਿਟੀਆਂ ਦੇ ਵਿੱਚ, ਬਹੁਤ ਸਾਰੇ ਰਿਸਰਚ ਸੈਂਟਰਾਂ ਦੇ ਵਿੱਚ ਅੱਡ ਅੱਡ ਕਿਸੇ ਨੇ ਕੋਈ ਪ੍ਰੋਗਰਾਮ ਕਰਨੇ ਹੈ, ਕਿਸੇ ਨੇ ਕੋਈ ਲੈਕਚਰ ਦੇਣਾ ਹੈ, ਬੜੇ ਪ੍ਰੋਮੀਨੈਂਟ ਬੰਦਿਆਂ ਦੇ ਲੈਕਚਰ ਇਹਨਾਂ ਨੇ ਕੈਂਸਲ ਕਰਾਏ ਹੈ। ਅਤੇ ਹੁਣ ਚਲੋ ਵਾਹ ਪਿਆ ਇਸ ਤਰ੍ਹਾਂ ਦਾ, ਅਤੇ ਉਹਨਾਂ ਨੂੰ ਸ਼ਾਇਦ ਮੂੰਹ ਦੀ ਤਾਂ ਕੀ ਖਾਣੀ ਹੈ ਉਹਨਾਂ ਨੇ, ਉਹ ਤਾਂ ਬਹੁਤ ਬੇਸ਼ਰਮ ਨੇ, ਉਹ ਤਾਂ ਅੱਜ ਹਟੇ ਅਤੇ ਕੱਲ੍ਹ ਨੂੰ ਫੇਰ ਦੂਜੀ ਗੱਲ 'ਤੇ ਲੱਗ ਜਾਣਗੇ, ਉਹਨਾਂ ਨੇ ਨਹੀਂ ਹਟਣਾ। ਪਰ ਸਾਡੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਅਜਿਹੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਵਿਰੁੱਧ ਡਟ ਕੇ ਖਲੋਣਾ ਚਾਹੀਦਾ। ਉਹ ਨਾ ਕਿਸੇ ਤਰ੍ਹਾਂ ਦਾ ਕੋਈ ਹਿੰਦੂ ਨੇ, ਨਾ ਕੋਈ ਉਹ ਕਿਸੇ ਹੋਰ ਤਰ੍ਹਾਂ ਦੇ ਨੇ, ਇਹ ਨਿਰੇ ਦੰਗੇਬਾਜ਼ ਨੇ ਅਤੇ ਉਹਨਾਂ ਦੰਗੇਬਾਜ਼ਾਂ ਦੇ ਉੱਤੇ ਸਰਕਾਰ ਨਹੀਂ ਕੋਈ ਰੋਕ ਲਾਉਂਦੀ ਤਾਂ ਲੋਕਾਂ ਨੂੰ ਜ਼ਰੂਰ ਰੋਕ ਲਾਉਣੀ ਚਾਹੀਦੀ ਹੈ। ਦੂਸਰੀ ਗੱਲ ਦੋਸਤੋ ਇਹ ਹੈ ਕਿ ਵਕੀਲਾਂ ਦੀ ਇੱਕ ਆਲ ਇੰਡੀਆ ਦੀ ਜਥੇਬੰਦੀ All India Lawyer Union, AILU ਨੇ ਮੰਗ ਕੀਤੀ ਹੈ। ਉਹਨਾਂ ਨੇ ਰਾਸ਼ਟਰਪਤੀ ਨੂੰ ਵੀ ਲਿਖਿਆ ਤੇ ਚੀਫ ਜਸਟਿਸ ਆਫ ਇੰਡੀਆ ਨੂੰ ਵੀ ਲਿਖਿਆ ਵੀ ਜਿਹੜਾ ਉਹ ਹਾਈ ਕੋਰਟ ਦਾ ਜੱਜ ਜਿਹੜਾ ਹੈ, ਸ਼ੇਖਰ ਯਾਦਵ, ਸ਼ੇਖਰ ਕੁਮਾਰ ਯਾਦਵ, ਜਿਸ ਨੇ ਕਿਹਾ ਕਿ ਵੀ ਇੱਥੇ ਬਹੁਗਿਣਤੀ ਦੀਆਂ ਇੱਛਾਵਾਂ ਮੁਤਾਬਕ ਦੇਸ਼ ਨੇ ਚੱਲਣਾ ਹੈ, ਜਿਹਨੇ ਕਿਹਾ ਵੀ ਇਹ ਜਿਹੜੇ ਕਠਮੁੱਲੇ ਹੈ, ਇਹ ਇਸ ਤਰ੍ਹਾਂ ਕਰਦੇ ਆ, ਉਹਨਾਂ ਵਿਰੁੱਧ ਬਹੁਤ ਨਫ਼ਰਤੀ ਭਾਸ਼ਣ ਉਹਨੇ ਕੀਤਾ ਹੈ ਤੇ ਕੀਤਾ ਵੀ VHP, ਵਿਸ਼ਵ ਹਿੰਦੂ ਪ੍ਰੀਸ਼ਦ ਦੇ ਸਮਾਗਮ ਦੇ ਵਿੱਚ ਹੈ, ਤੇ ਉਸ ਦੇ ਖਿਲਾਫ ਵੱਡਾ ਐਕਸ਼ਨ ਲਿਆ ਜਾਣਾ ਚਾਹੀਦਾ ਹੈ ਤੇ ਉਸ ਦੀ ਸਪੀਚ ਨੂੰ ਜਿਹੜਾ ਹੈ ਉਹ ਹੇਟ ਸਪੀਚ ਮੰਨ ਕੇ ਜੋ ਨਫ਼ਰਤੀ ਭਾਸ਼ਣਾਂ ਦੇ ਖਿਲਾਫ ਆਪਾਂ ਜੋ ਐਕਸ਼ਨ ਬਣਦੇ ਆ, ਉਹ ਉਹਦੇ ਵਿਰੁੱਧ ਲਏ ਜਾਣੇ ਚਾਹੀਦੇ ਆ, ਕ੍ਰਿਮੀਨਲ ਕੇਸ ਉਹਦੇ ਤੇ ਵੀ ਬਣਨਾ ਚਾਹੀਦਾ ਹੈ। ਤੇ ਇਹ ਉਹਨਾਂ ਨੇ ਕੀਤਾ ਤੇ ਦੇਸ਼ ਦੇ ਵਿੱਚ ਵੀ ਤੇ ਦੇਸ਼ ਦੇ ਬਾਹਰ ਵੀ ਉਸ ਦੇ ਇਹਨਾਂ ਬਿਆਨਾਂ ਦੀ ਤਾਂ ਜਿੱਥੇ ਨਿਖੇਧੀ ਹੋ ਰਹੀ ਹੈ, ਹੋ ਰਹੀ ਹੈ, ਉੱਥੇ ਕੇਂਦਰ ਦੀ ਮੋਦੀ ਸਰਕਾਰ ਵੱਲੋਂ, ਜੁਡੀਸ਼ਰੀ ਵੱਲੋਂ ਜਿਹੜੀ ਧਾਰੀ ਗਈ ਚੁੱਪ ਹੈ, ਜਿਹੜੀ ਸਾਜ਼ਿਸ਼ੀ ਚੁੱਪ, ਉਹਦੀ ਵੀ ਤੋਏ ਤੋਏ ਹੋ ਰਹੀ ਹੈ ਸਾਰੇ ਪਾਸੇ, ਤੇ ਉਹਦੇ ਉੱਤੇ ਤਾਂ ਐਕਸ਼ਨ ਹੁਣ ਲੈਣਾ ਬਣਦਾ ਹੀ ਹੈ। ਤੀਸਰੀ ਗੱਲ, ਅਜਮੇਰ ਸ਼ਰੀਫ ਦਰਗਾਹ ਦੇ ਉੱਤੇ ਅੱਜ ਇੱਕ ਦਾ ਹਿੰਦੂ ਨੇ ਕਾਫੀ ਵੱਡਾ ਲੇਖ ਲਿਖਿਆ ਹੈ ਵੀ ਜਿਹੜਾ ਇਸਲਾਮ ਦੇ ਵਿੱਚ ਬਹੁਤ ਸਾਰੀਆਂ ਧਾਰਾਵਾਂ ਨੇ, ਉਹਨਾਂ ਚੋਂ ਜਿਹੜੀ ਸਭ ਤੋਂ ਵੱਧ ਮਨੁੱਖਤਾਵਾਦੀ ਧਾਰਾ ਹੈ, ਉਹ ਜਿਹੜੀ ਹੈ ਉਹ ਸੂਫੀ ਸੰਤਾਂ ਦੀ ਹੈ, ਸੂਫੀ ਜਿਹੜੇ ਫਕੀਰ ਨੇ ਉਹਨਾਂ ਦੀ ਹੈ। ਤੇ ਉਹਨਾਂ ਦੇ ਫਕੀਰ ਇੱਕ ਜਿਹੜੇ ਹੈ, ਉਹਨਾਂ ਦੀ ਹੀ ਦਰਗਾਹ ਹੈ ਉੱਥੇ, ਜਿਹੜੇ ਚਿਸ਼ਤੀ ਨੇ ਉਹਨਾਂ ਦੀ ਦਰਗਾਹ ਹੈ। ਤੇ ਉਸ ਦੇ ਉੱਤੇ ਜਿਹੜੇ ਅਟੈਕ ਨੇ, ਉਹ ਜਿੱਥੇ ਭਾਰਤ ਦੇ ਵਿੱਚ ਇਹ ਜਿਹੜੀਆਂ ਹਿੰਦੂਤਵੀ ਜਥੇਬੰਦੀਆਂ ਕਰ ਰਹੀਆਂ ਨੇ, ਜਿਨ੍ਹਾਂ ਦਾ ਹਿੰਦੂ ਧਰਮ ਨਾਲ ਕੋਈ ਨੇੜੇ ਦਾ ਵੀ ਵਾਸਤਾ ਨਹੀਂ ਗਾ, ਤੇ ਉਹ ਜਿਹੜੀ ਇਸ ਜਿਹੜੇ ਸੂਫੀ ਸੰਤ ਨੇ ਤੇ ਇਸ ਚਿਸ਼ਤੀ ਜਿਹੜੀ ਪਰੰਪਰਾ ਹੈ, ਇਹਨਾਂ ਨੇ ਹਿੰਦੂ ਮੁਸਲਿਮ ਏਕਤਾ ਦਾ ਮੈਸੇਜ ਤੇ ਪਿਆਰ ਦਾ ਸੁਨੇਹਾ ਤੇ ਇੱਕ ਬਰਾਬਰਤਾ ਦਾ ਸੁਨੇਹਾ ਦਿੱਤਾ ਹੈ। ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਹੈ, ਬਾਬਾ ਫਰੀਦ ਜੀ ਨੂੰ, ਬੁੱਲ੍ਹੇ ਸ਼ਾਹ ਜੀ ਨੂੰ ਤੇ ਹੋਰਾਂ ਨੂੰ ਆਮ ਗਾਉਂਦੇ ਹੈ ਤੇ ਬੋਲਦੇ ਹੈ, ਤੇ ਉਹਨਾਂ ਨੂੰ ਚਾਹੇ ਉਹਨਾਂ ਦਾ ਧਰਮ ਜਿਹੜਾ ਮਰਜ਼ੀ ਹੋਵੇ, ਧਰਮ ਤੋਂ ਬਿਨਾਂ ਲੋਕ ਸਾਰੇ ਇਹਨਾਂ ਦਾ ਉਹ ਸਤਿਕਾਰ ਕਰਦੇ ਹੈ। ਅਫਸੋਸ ਦੀ ਗੱਲ ਇਹ ਹੈ ਕਿ ਕੱਟੜਤਾ ਇੰਨੀ ਵੱਧ ਰਹੀ ਹੈ ਵੀ ਜਿੱਥੇ ਹਿੰਦੁਸਤਾਨ ਦੇ ਵਿੱਚ ਇਹ ਹੈ ਜਾਂ ਭਾਰਤ ਦੇ ਵਿੱਚ ਇਹ ਹੈ, ਉੱਥੇ ਪਾਕਿਸਤਾਨ ਤੇ ਬੰਗਲਾਦੇਸ਼ ਦੇ ਵਿੱਚ ਵੀ ਜਿਹੜੀ ਸੂਫੀ ਮਤ ਵਾਲੇ ਲੋਕ ਹੈ, ਉਹਨਾਂ ਦੇ ਵਿਰੁੱਧ ਪ੍ਰਾਪੇਗੰਡਾ ਚੱਲਦਾ ਹੈ। ਜਾਣੀ ਕਿ ਇੱਕ ਤਰ੍ਹਾਂ ਦੇ ਜਿਹੜੇ ਕੱਟੜ ਲੋਕ ਨੇ ਪਾਕਿਸਤਾਨ ਤੇ ਬੰਗਲਾਦੇਸ਼ 'ਚ ਬੈਠੇ, ਉਹ ਵੀ ਉਹੀ ਕੁਛ ਕਰਦੇ ਆ ਜਿਹੜੇ ਭਾਰਤ ਦੇ ਵਿੱਚ ਬੈਠੇ ਕਰਦੇ ਆ, ਇੱਕ ਦੂਜੇ ਨੂੰ ਸਪੋਰਟ ਕਰਦੇ ਆ। ਕੱਟੜਤਾ ਮਨੁੱਖਤਾ ਦੀ ਦੁਸ਼ਮਣ ਹੈ, ਜਿਹੜੇ ਵੀ ਧਾਰਮਿਕ ਕੱਟੜ ਲੋਕ ਨੇ ਇਸ ਤਰ੍ਹਾਂ ਦੇ।
ਅਗਲੀ ਗੱਲ, High Court, Punjab and Haryana High Court ਦੇ ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਇੱਕ ਜਿਹੜਾ ਭਗੌੜਾ ਬੰਦਾ ਹੋਇਆ ਹੋਇਆ, ਉਹਨੂੰ ਨਾ ਫੜੇ ਜਾਣ ਕਰਕੇ 2020 ਦਾ ਕੇਸ ਦਰਜ ਹੋਇਆ ਅਕਤੂਬਰ ਦਾ, 354, 354A, 506, 509 ਵਗੈਰਾ ਦਾ, ਕੱਲ੍ਹ ਉੱਥੇ ਖਿਚਾਈ ਕਰ ਦਿੱਤੀ ਤੇ ਜਿਹੜੇ ਸੰਬੰਧਿਤ SHO ਤੇ DSP ਵਗੈਰਾ ਨੇ, ਉਹਨਾਂ ਦੀ ਤਨਖਾਹ ਅਟੈਚ ਕਰ ਦਿੱਤੀ ਵੀ ਜਦੋਂ ਤੱਕ ਤੁਸੀਂ ਫੜ ਕੇ ਨਹੀਂ ਲਿਆਉਂਦੇ, ਤੁਹਾਡੀ ਤਨਖਾਹ ਨਹੀਂ ਤੁਹਾਨੂੰ ਮਿਲਣੀ। ਤੇ ਜਿਹੜਾ DIG ਤੇ SSP Firozpur ਹੈ, ਉਹਨਾਂ ਨੂੰ ਹਾਜ਼ਰ ਹੋਣ ਲਈ ਕਿਹਾ ਹੈਗਾ, ਕਿਉਂਕਿ ਜਾਣਬੁੱਝ ਕੇ ਉਸ ਬੰਦੇ ਨੂੰ ਜਿਹੜੀ ਪੁਲਿਸ ਹੈ ਉਹ ਸ਼ੀਲਡ ਕਰ ਰਹੀ ਹੈ ਤੇ ਇਹਦੀ ਲਗਾਮ ਕਸੀ ਗਈ ਹੈ। ਤੇ ਭਗਵੰਤ ਮਾਨ ਸਰਕਾਰ ਤੇ ਭਗਵੰਤ ਮਾਨ ਖੁਦ ਹੋਮ ਮਿਨਿਸਟਰ ਵਜੋਂ ਕਿੱਥੇ ਸੁੱਤਾ ਪਿਆ ਹੈ, ਜੇ ਉਹਨਾਂ ਦੀ ਪੁਲਿਸ ਨੂੰ ਅਜਿਹੇ ਹੁਕਮ ਮਾਨਯੋਗ ਹਾਈ ਕੋਰਟ ਵੱਲੋਂ ਜਾਰੀ ਹੋ ਰਹੇ ਹੈ। ਲਾਸਟ, ਅਗਲੀ ਗੱਲ ਦੋਸਤੋ, ਲਾਸਟ ਜਿਹੜੀ ਹੈ, ਇੰਡੀਆ ਬਲਾਕ ਨੇ ਫੈਸਲਾ ਕੀਤਾ ਹੈ ਵੀ ਜੋ ਕੱਲ੍ਹ ਜਗਦੀਪ ਧਨਖੜ ਜਿਹੜੇ ਰਾਜ ਸਭਾ ਦੇ ਚੇਅਰਮੈਨ ਨੇ ਤੇ ਉਪ ਰਾਸ਼ਟਰਪਤੀ ਹੈ, ਉਹਨਾਂ ਨੇ ਕੱਲ੍ਹ ਜਾਣਬੁੱਝ ਕੇ ਜਿਹੜੇ BJP ਵਾਲੇ ਆ ਉਹਨਾਂ ਨੂੰ ਉਲਟ ਸੁਲਟ ਬੋਲਣ ਦੀ ਆਗਿਆ ਦਿੱਤੀ ਤੇ ਜੋ ਇਹ ਬੋਲਣਾ ਚਾਹੁੰਦੇ ਸੀ ਇਹਨਾਂ ਨੂੰ ਰੋਕ ਰੁਕਾਵਟ ਕੀਤੀ। ਇਹਨਾਂ ਨੇ ਸਮੁੱਚੇ ਤੌਰ ਤੇ ਜਿਹੜਾ ਇੰਡੀਆ ਅਲਾਇੰਸ ਹੈ, ਇਹਨਾਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਉਸ ਵਿਰੁੱਧ ਜਿਹੜਾ ਹੈਗਾ ਜਗਦੀਪ ਧਨਖੜ ਵਿਰੁੱਧ ਇੱਕ ਰੈਜੋਲੂਸ਼ਨ ਮੂਵ ਕਰਾਂਗੇ, ਇੱਕ ਮਤਾ ਮੂਵ ਕਰਾਂਗੇ ਅੱਜ, ਤੇ ਦੇਖਦੇ ਹਾਂ ਵੀ ਕਿੱਧਰ ਨੂੰ ਜਾਂਦੀ ਹੈ ਗੱਲ। ਤੇ ਲਾਸਟ ਜਿਹੜਾ ਫਰਾਂਸ ਦਾ ਮੀਡੀਆ ਹਾਊਸ ਹੈ, ਇੱਕ ਮੀਡੀਆ ਪਾਰਟ ਜਿਹੜਾ OCCRP ਦੇ ਵਿੱਚ ਇੱਕ ਹਿੱਸੇਦਾਰ ਹੈ, ਉਹ OCCRP ਜਿਹਨੇ ਅਡਾਨੀ ਦੇ ਕਰਤੂਤਾਂ ਨੰਗੀਆਂ ਕੀਤੀਆਂ ਨੇ ਇੱਧਰ ਉੱਧਰ, ਤੇ ਆਹ ਜਿਹੜੀਆਂ ਗੱਲਾਂ ਕੱਢ ਕੇ ਲਿਆਉਂਦੇ ਆ ਅਡਾਨੀ ਦੇ ਵਿਰੁੱਧ ਉਹ, ਤੇ BJP ਨੇ ਬਹੁਤ ਇਹਨਾਂ ਦੇ ਵਿਰੁੱਧ ਬੋਲਿਆ ਸੀਗਾ। ਤੇ ਫਰਾਂਸ ਦੇ ਉਸ ਮੀਡੀਆ ਪਾਰਟ ਨੇ ਕਿਹਾ ਵੀ BJP ਦੀ ਜਿਹੜੀ ਪਾਰਟੀ ਹੈ, ਇਹ ਪਾਰਟੀ ਝੂਠੀਆਂ ਖਬਰਾਂ ਫੈਲਾ ਰਹੀ ਹੈ, ਇਹਨਾਂ ਖਬਰਾਂ ਦੇ ਵਿੱਚ ਕੋਈ ਤੱਥ ਨਹੀਂ, ਇਹ ਫਰੈਂਚ ਮੀਡੀਆ ਪਾਰਟ ਹੈ ਜਿਹੜਾ ਉਹ ਕਹਿ ਰਿਹਾ ਹੈਗਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।